ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਇੱਧਰ ਮਿਲੋ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਇੱਧਰ ਮਿਲੋ ਬਾਬਾ ਜੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ।
ਬਾਬੇ, ਕਿਆ ਕਹਿੰਦਾ ਫਿਰ ਮੌਸਮ ਤੇਰਾ?
ਮੌਸਮ ਤਾਂ ਬਹੁਤ ਵਧੀਆ ਅੱਜ।
ਮੌਸਮ ਬਹੁਤ ਵਧੀਆ ਅੱਜ।
ਇੱਧਰ ਆਇਆ ਬਿੰਦਰ, ਸਾਫ ਜੀ ਨਹੀਂ ਆਉਂਦੀ ਇੱਧਰ ਤੇ।
ਲੈ ਹੁਣ ਆਜੂ।
ਹੁਣ ਆਈ ਆ।
ਹੈ ਵੀ ਮੌਸਮ ਅੱਜ ਬਹੁਤ ਵਧੀਆ।
ਹਾਂ।
ਮੈਂ ਤਾਂ ਗਾਣੇ ਉਹਦੇ ਕੱਪੜੇ ਖਲਾਤੇ।
ਕੱਪੜੇ ਹੀ ਕੱਪੜੇ।
ਲੈ ਚਾਚੇ, ਹੋਰ ਡੰਗਰਾਂ ਨੂੰ ਸੁਰਤ ਆ ਗਈ ਅੱਜ। ਸਭ ਨੇ ਡੰਗਰ ਨਲਾਤੇ ਅੱਜ।
ਹਾਂ, ਹੋਰ ਉਹ ਅੰਦਰੇ ਖੜੇ ਰਹਿੰਦੇ ਤੇ ਡੰਗਰ।
ਮੈਂ ਮੁਸਾਂ ਅੰਦਰੇ ਖੜਦੇ ਤੇ।
ਹਾਂ, ਚਲੋ।
ਧੁੱਪ ਦਾ ਬਹੁਤ ਫਾਇਦਾ ਆ। ਤਾਂ ਹੁਣ ਹਵਾ ਚੱਲ ਪਈ, ਜਦ ਹਵਾ ਨਹੀਂ ਤਾਂ ਚੱਲਦੀ ਪਹਿਲਾਂ ਜਦ ਤਾਂ।
ਹਾਂ ਜੀ, ਹਾਂ।
ਤੂੰ ਬੈਠ ਨਹੀਂ ਸਕਦਾ ਧੁੱਪ 'ਚ।
ਹਾਂ, ਨਹੀਂ ਬੈਠ ਹੁੰਦਾ ਤਾਂ।
ਬਾਕੀ ਕਣਕਾਂ ਦਾ ਦੇਖੋ ਬਾਈ, ਰੋਹ ਐਨ ਬਣ ਗਿਆ।
ਹਾਂ ਹਾਂ, ਕਾਲੀਆ ਫੁੱਲਾਂ।
ਐਨ ਕਣਕਾਂ ਸਭ ਚੰਬਲ ਗਈਆਂ। ਨਾਲੇ ਅੱਜ ਹੈ ਬਾਈ ਲੋਹੜੀ ਆ।
ਲੋਹੜੀ ਅੱਜ।
ਵਧੀਆ ਬਾਲਣ ਜਲੂਗਾ।
ਵਧਾਈਆਂ ਬਾਈ ਸਾਰਿਆਂ ਨੂੰ ਲੋਹੜੀ ਦੀਆਂ।
ਸਾਰੇ ਦੀਆਂ ਵਧਾਈਆਂ ਭਾਈ।
ਹਾਂ,
ਇੱਕ ਭਾਈ ਇਹ ਬਿੰਦਰ ਬੰਦੇ ਲਿਆਇਆ ਹੋਇਆ, ਬਿੰਦਰ ਵਾਲੇ ਉਹ 'ਚ ਦੇਖਿਓ ਤੁਸੀਂ, ਇਹ ਬਿਨਾਂ ਉਹਦੇ ਹੀ ਲੱਦਦੇ ਫੱਟੇ ਤੇ। ਬਾਬਾ ਕਹੀ ਜਾਂਦਾ ਫੱਟਾ ਲਿਆ ਤੂੰ, ਫੱਟਾ ਕੇ ਲਈ ਜਾਓ, ਕਹਿੰਦੇ ਨਹੀਂ ਹੈਗੇ।
ਫਟਾ ਲਿਆ ਨਾ।
ਹੈਂ?
ਹੱਦ ਹੋ ਗਈ ਸਾਲੀ ਬਗੈਰ ਫੱਟੇ ਤੋਂ।
ਹਾਂ, ਚੱਲ ਲੱਗ ਜੂ ਪਤਾ ਹੁਣ।
ਹੁਣ ਬਾਬੇ ਜੀ ਉਹ ਦੇਖੇ, ਉਹਦਾ ਦੇਖੇ ਤੇ ਅਸੀਂ ਲੱਦਦੇ ਪੌੜੀ ਨਾਲ ਆ, ਬਿਨਾਂ ਕੁਝ ਵੀ ਨਹੀਂ ਹੈ।
ਹਾਂ ਹਾਂ।
ਆਹ ਦੇਖੋ ਬਾਈ, ਇਹ ਇੱਕਣਾ ਛੱਡਣੀ ਇਹਨਾਂ ਨੇ ਉੱਪਰ ਤੇ ਉਹ ਫੜਾਤੀ ਹੈ। ਬਿੰਦਰ, ਇੱਕ ਆ ਵੀ ਤੇਰਾ ਜੂਝ ਹੈ ਨਾ। ਲਓ ਜੀ, ਮਿਲੋ ਜੱਗੂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਇੱਧਰ ਬਾਈ ਸਾਡਾ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਉਹੀ ਬਣਿਆ ਉਹ ਦੂਆ ਕਿਸਾਨ ਯੂਨੀਅਨ ਵਾਲਾ।
ਕਿਸਾਨ ਯੂਨੀਅਨ ਹੈ, ਕਿਸਾਨ ਯੂਨੀਅਨ ਹੈ।
ਕਿਸਾਨ ਯੂਨੀਅਨ ਦਿਖਦਾ ਹੀ ਨਹੀਂ ਉਹਦਾ।
ਹਾਂ।
ਹੋਰ ਜੱਗੂ ਆ ਤੋਰਤਾ ਬਿੰਦਰ।
ਬਾ ਵਧੀਆ ਦਲਵੀਰ ਬਾਈ। ਬਿੰਦਰ ਨੂੰ ਪਰਚੀ ਦੇ ਕੇ ਆਇਆ, ਪਰਚੀ ਦੀ ਉਹਦੇ ਲੱਤੀ ਸਿੰਮੇ ਦੇ ਝੱਲੀ ਵਾਲੇ ਤੇ।
ਅੱਛਾ।
ਪਹਿਲਾਂ ਇੱਕ ਦੋ ਪਰਚੇ ਉਹਨੇ ਗੇਰਤੀਆਂ ਤੇ ਉਹਨੇ ਹੁਣ ਨਾ ਮੋਰਿੰਡੇ ਨਾ ਸਲਾਣੇ ਜਾਂ ਸਲਾਣੇ।
ਨਹੀਂ, ਕਿੱਥੇ ਗਏ ਨਾ ਸਲਾਣੇ ਕਿ ਉੱਥੇ?
ਪਿੰਡ 'ਚ ਚਰਚਾ ਪੂਰੀ ਬਣੀ ਪਈ ਆ ਵੀ ਮੈਂ ਜੱਗੂ ਬੰਦੇ ਲਿਆਇਆ, ਬਿਨਾਂ ਫੱਟੇ ਤੇ ਲੱਦ ਰਹੇ।
ਅੱਛਾ,
ਹਾਂ
ਹਾਂ,
ਲੰਮ ਲੰਮ ਕੇ ਲੱਦਿਆ
ਹਾਂ,
ਇਹ ਕਹਿੰਦੇ ਵੀ ਇਹ ਕਹਿੰਦਾ 300 ਕੁਇੰਟਲ, ਕਹਿੰਦਾ ਬਾਈ 300 ਕੁਇੰਟਲ
ਹੈ।
350।
ਤੇ 350 ਲੋਡ ਕਰਾ ਲਓ ਵੀ ਬਿਨਾਂ ਫੱਟੇ ਤੇ।
ਕਰਿਆ।
ਯਾਰ, ਕਿਹੜੇ ਹਿਸਾਬ ਨਾਲ ਕਰਤਾ ਇਹਨਾਂ ਨੇ?
ਪਿੱਛੇ ਨਾ ਇਹਨੇ ਭਰੀਆਂ ਕੱਢ ਲਈਆਂ, ਪਹਿਲਾਂ ਦੇਖ ਕੇ ਗਿਆ ਜਾਂ ਸ਼ੁਰੂ ਕਰਿਆ ਨਾ ਕੰਮ, ਪਿੱਛੇ ਭਰੀਆਂ ਕੱਢ ਲਈ, ਇੱਕ ਬੰਦਾ ਖੜਦੇ ਨੂੰ ਬਣਾ ਲਿਆ ਪਿੱਛੇ।
ਹਾਂ। ਅੱਛਾ।
ਦਲਵੀਰ, ਇੱਕ ਗੱਲ ਹੈਗੀ ਹੈ, ਜਿਹੜਾ ਫੱਟਾ ਏ ਤਾਂ ਦੇਖਿਆ ਬੰਦਾ ਫੱਟੇ 'ਤੇ ਚੜ੍ਹਨ ਨੂੰ ਕਿੰਨਾ ਟਾਈਮ ਲੱਗਦਾ,
ਹਾਂ।
ਬੈਲੈਂਸ ਜਿਹਾ ਨਹੀਂ ਬਣਦਾ ਹੈਗਾ ਬੰਦੇ ਦਾ।
ਹਾਂ
ਕਿੰਨੀਆਂ ਪੌੜੀਆਂ ਹੁੰਦੀਆਂ, ਬੰਦਾ ਆਰਾਮ ਨਾਲ ਚੜ੍ਹਦਾ, ਆਰਾਮ ਨਾਲ ਉਤਰਦਾ।
ਹਾਂ ਹਾਂ,
ਕਿੱਥੇ ਹੁਣ ਭਰੀ ਸਿੱਧੀ ਬੰਦੇ ਨੂੰ ਦੇ ਦੇਣੀ।
ਹਾਂ, ਇਹ ਵੀ ਫਰਕ ਆ।
ਵੀ ਚੱਕ। ਹਾਂ,
ਬਸ ਜਣੇ ਖਣੇ ਬੰਦੇ ਦਾ ਕੰਮ ਨਹੀਂ ਹੈਗਾ ਜੇ ਕਹੇ।
ਸਾਡੇ ਵਾਲੇ ਪੌੜੀ ਬੱਲੇ ਲੱਦ ਸਕਦੇ ਫੱਟੇ ਵੀ ਨਾ।
ਉਹ ਅੱਧੇ ਨੂੰ ਤਾਂ ਫੱਟੇ ਦੀ ਟੈਨਸ਼ਨ ਨਹੀਂ, ਫੱਟਾ ਲਿਆਉਣਾ ਜਾ ਕੇ
ਵਾਹ,
ਉਹ ਤਾਂ ਸਾਲੇ ਬੱਜੂਗਾ ਗਰਦਨ ਭਾਰ ਉੱਪਰ ਤੇ ਹੈ।
ਮੌਤ ਪੈ ਜਾਂਦੀ, ਫੱਟਾ ਲਿਆਉਣਾ ਪੈਂਦਾ, ਛੱਡਣਾ ਪੈਂਦਾ।
ਆਹ ਨੇਤਰ ਹੁਣ ਭਰਨ ਗਿਆ ਤਾਂ ਟਰੈਲੀ, ਫਟਾ ਭੁੱਲ ਗਿਆ, ਫੇਰ ਆਇਆ ਹੁਣ ਘਰ ਨੂੰ।
ਹਾਂ, ਲੈ ਕੇ ਗਏ ਹੁਣ ਉੱਥੇ ਤੇ।
ਜੇ ਆਹ ਲੇਬਰ ਹੁੰਦੀ ਨਾ ਤਾਂ ਸਾਰ ਦੇਣਾ ਤਾਂ।
ਹੂੰ।
ਬਾਈ ਆਹ ਬੰਦਾ ਲੰਬੜਦਾਰ ਉਰੇ ਆ ਬਾਈ ਮਾੜਾ ਜਿਹਾ। ਬਾਈ ਆਹ ਬੰਦਾ ਮੀਆਂ ਵਰਤੇ ਆਇਆ, ਠੀਕ ਆ।
ਹਾਂ।
ਇਹ ਉਦਾਂ ਨਾ ਇਹਨੂੰ ਟਰੈਕਟਰ ਰੂਟਰ ਦਾ ਸ਼ੌਂਕ ਹੈ, ਵੀਡੀਓ ਦੇਖਦਾ।
ਅੱਛਾ।
ਅੱਛਾ।
ਉਦਾਂ ਦੇ ਨਾ ਫੋਨ ਤੇ ਗੱਲਬਾਤ ਹੈਗੀ ਤੀ, ਇਹ ਪਹਿਲਾਂ ਇੱਥੇ ਆਉਣ ਨੂੰ ਕਹਿੰਦਾ ਤਾ,
ਹਾਂ ਹਾਂ।
ਯੂਟਿਊਬ ਰਾਹੀਂ ਆਏ ਹਾਂ ਅਸੀਂ।
ਅੱਛਾ।
ਠੀਕ ਆ।
ਲੋ ਬਾਈ, ਸਬਸਕ੍ਰਾਈਬਰ ਆ ਇਹ।
ਪਰ ਬੰਦੇ ਨੂੰ ਇੱਕ ਵਾਰ ਕਹਾਂਗਾ ਬਾਈ ਕੰਮ ਅੜ ਗਿਆ ਵੀ ਮੈਨੂੰ ਉਰੇ ਸਾਰਿਆਂ ਨੇ ਜਵਾਬ ਦੇ ਦਿੱਤਾ, ਪਰ ਬੰਦਾ ਬਾਈ ਆ ਗਿਆ ਆਪਣੇ ਜੇ ਕਹੇ ਤੇ।
ਹਾਂ ਹਾਂ।
ਹਾਂ
ਉਹ ਵੀ ਜਿਹੜਾ ਗੰਨਾ ਮਾੜਾ ਕਿਸੇ ਨੇ ਨਹੀਂ ਘੜਿਆ, ਉਹ ਵੀ ਕਹਿੰਦਾ ਜਿੱਦਣ ਘਟਨਾ ਦੱਸਦੀ ਤੇਰਾ ਉਹ ਵੀ ਉਹ ਕਰ ਦੇ।
ਹਾਂ, ਇਹਨੇ ਪਾਇਆ ਤਾਂ
ਵੀ ਠੀਕ ਹੈ, ਤੇਰਾ ਕੰਮ ਸਾਰ ਦੇਣਾ ਇਹਨਾਂ ਨੇ।
ਹਾਂ, ਠੀਕ ਆ। ਬੰਦੇ ਨੂੰ ਵੀ ਕਹਿੰਦਾ ਬਾਈ ਤੈਨੂੰ ਘਾਟਾ ਨਹੀਂ ਪੈਣ ਦਿੰਦੇ, ਤੇਰਾ ਜਿੰਨਾ ਟਾਈਮ ਲੱਗਿਆ।
ਲੰਗਣਾ ਜੀ
ਠੀਕ ਹੈ।
ਨਾਲੇ ਬੰਦੇ ਛੇ ਆ ਸਾਰੇ ਹੀ।
ਹਾਂ। ਇਹ ਆ ਬਾਈ ਬੰਦਾ ਜੱਗੂ ਲਿਆਇਆ।
ਇਹ ਆ ਬੰਦੇ ਜਿਹੜੇ ਮੌਕੇ ਪਰ ਮਾੜੇ ਟਾਈਮ ਕੰਮ ਆਉਂਦੇ ਆ।
ਹਾਂ।
ਚੰਗੇ ਟਾਈਮ ਤਾਂ ਜਦੇ ਕਹਿੰਦੇ, "ਸਰਦਾਰ ਜੀ, ਕੋਈ ਕੰਮ ਹੈਗਾ?"
ਹਾਂ।
ਜਾਂ ਸਰਦਾਰ ਕੋਈ ਕੰਮ ਨਹੀਂ
ਮਾੜੇ ਟਾਈਮ ਜਿਹੜਾ ਕੰਮ ਆਵੇ, ਉਹ ਅਸਲ ਹਥਿਆਰ ਉਹ ਆ।
ਉਹ ਹਥਿਆਰ।
ਬਾਈ, ਆਪਾਂ ਨੂੰ ਵੀ ਜੇ ਇਹਨਾਂ ਨੂੰ ਕਦੇ ਲੋੜ ਪਈ ਹੈ, ਪੁੱਛ ਲੈ ਵੀ ਇਹਨਾਂ ਨੂੰ ਕਿਹਾ ਭਾਈ ਲੋੜ ਪਈ ਕਦੇ ਵੀ, ਠੀਕ ਨੀ?
ਹਾਂ।
ਮੰਨ ਲੈ ਕਈ ਵਾਰੀ ਇਹਨਾਂ ਨੂੰ ਵਿਚਾਰਿਆਂ ਨੂੰ ਬਹਿ ਕੇ ਵੀ ਖਾਣਾ ਪੈ ਜਾਂਦਾ। ਨੇਰੇ ਸਨੇਰੇ ਜਾਂ ਕੁਝ ਵੀ ਹੈ ਤੇਰਾ, ਇਹਨੂੰ ਆ ਕੇ ਮਿਲ ਲਿਆ ਵੀ ਸਰਦਾਰ ਜੀ, ਕੋਈ ਕੰਮ ਨਹੀਂ ਮਿਲ ਰਿਹਾ।
ਹਾਂ।
ਰਾਸ਼ਨ ਪਾਣੀ ਫੁੱਲ ਮਿਲਿਆ, ਬਣਾ ਕੇ ਰੋਟੀ ਵੀ ਦਿੱਤੀ ਆ।
ਉਹਨਾਂ ਰੋਟੀ ਬਾਈ ਬਣਾ ਕੇ ਦਿੱਤੀ।
ਤੂੰ ਆਏ ਕਰ।
ਕੱਲ ਵਿਹਲੇ ਤੇ, ਕੱਲ ਕੰਮ ਨਹੀਂ ਤਾਂ ਮੀਂਹ ਪਿਆ ਵਾ, ਤਾਂ ਮੈਨੂੰ ਵੀ ਪਤਾ ਵੀ ਮੀਂਹ ਪਿਆ ਵਾ, ਮੋਟਰ ਪਰ ਔਖਾ ਹੈ।
ਹਾਂ।
ਕੱਲ ਸਵੇਰੇ ਪੁੱਛ ਲੈ, 8 ਵਜੇ ਇਹਨਾਂ ਰੋਟੀ ਪੁੱਜਦੀ
ਮੀਂਹ ਪੈਂਦੇ ਚ ਬੰਦਾ ਗਿਆ, ਰੋਟੀ ਫੜਾ ਕੇ ਆਇਆ।
ਨਾ, ਠੀਕ ਆ।
ਹੈ ਛੋਟੂ, ਤੂਰੀ ਆ ਜਾ, ਧਾਨਾਂ ਦੇ ਵੱਢਣ ਨਾਲ ਡੀਲੇ ਨੂੰ ਪਾਣੀ ਲੱਗ ਜੇ
ਬਾਈ, ਗਾਹਾਂ ਨੂੰ ਬੰਦੇ ਕੋਸ਼ਿਸ਼ ਕਰੋ ਵੀ
ਮੈਂ ਤਾਂ ਕਹਿੰਦਾ ਪਹਿਲੇ, ਫਿਰ ਉਹਦੇ ਬਾਅਦ ਜੋ ਹੈ।
ਪੱਕਾ ਦੱਸ ਤੂੰ ਸਾਨੂੰ, ਤੈਨੂੰ ਸੰਭਾਲ ਦੇਣਾ ਪੱਕਾ ਅਸੀਂ ਤਾਂ।
ਹੁਣ ਪੱਕਾ ਅਗਲੀ ਵਾਰੀ ਜਿਹੜੀ ਸੀਜ਼ਨ ਆਊਗੀ, ਹੁਣ ਪੱਕਾ ਆਵਾਂਗੇ।
ਹਾਂ। ਬਾ ਠੀਕ ਆ।
ਯਾਰ, ਬੰਦੇ ਨਹੀਂ ਮਿਲੇ।
ਕੱਲ ਧਾਨ ਧੁੰਨ ਵੀ ਆਏ ਕਰਿਓ।
ਜੇ ਜਿਹੜਾ ਕੰਮ ਹੋਊਗਾ ਦੇਖ ਲਾਂਗੇ।
ਧਾਨ ਨਹੀਂ ਲਾਉਂਦੇ?
ਗੰਨੇ ਹੀ ਵਾਲੇ ਆ।
ਧਾਨ ਨਹੀਂ ਲਾਉਂਦੇ ਤੁਸੀਂ?
नहीं, लगाते हैं, जीरी भी लगाते हैं।
ਬਾ ਫੇਰ ਠੀਕ ਆ। ਸਾਡੇ ਕੋਲ ਕਿਹੜੇ ਬਹੁਤੇ ਆ, ਦੋ ਦੋ ਕਿੱਲੀਆਂ ਦੇ ਮਾਲਕ ਆ ਅਸੀਂ, ਸਾਡਾ ਚੱਲੀ ਜਾਣਾ।
ਹੁਣ ਗੰਨੇ ਨੂੰ ਇਸ ਵਾਰ ਲੇਬਰ ਮਿਲੀ ਨਹੀਂ ਆਪਾਂ ਨੂੰ।
ਹਾਂ, ਮਿਲੀ ਨਹੀਂ ਸੀ।
ਜਿਹੜੇ ਹੁਣ ਜਿਹਨਾਂ ਕੋਲ ਜ਼ਿਆਦਾ ਗੰਨਾ, ਜਿਵੇਂ ਤੇ ਲੇਬਰ ਉੱਥੇ ਹੀ ਭੱਜਦੀ ਆ।
ਹਾਂ। ਇਹਨਾਂ ਕੋਲ ਜ਼ਿਆਦਾ ਬਾਈ, ਉਹ ਕੰਮ ਜ਼ੋਰ ਨਾਲ ਕਰਾਉਂਦੇ ਆ।
ਜ਼ੋਰ ਨਾਲ ਕਰਾਉਂਦੇ ਆ।
ਛੱਡਦੇ ਨਹੀਂ।
ਨਾ, ਛੱਡਦੇ ਨਹੀਂ।
ਜੇ ਤੇਰੇ ਮੇਰੇ ਵਰਗਾ ਕਹਿ ਵੀ ਦਿੱਤਾ ਵੀ ਸਰਦਾਰ ਜੀ, ਹਮ ਨਹੀਂ ਕਢੇਂਗੇ, ਉਹਨਾਂ ਨੇ ਜੇ ਚਾਰ ਗਾਲਾਂ ਵੀ ਕੱਢ ਲਈਆਂ, ਤਾਂ ਵੀ ਉਹਨਾਂ ਦੇ ਪੈਰ ਫੜੂੰਗੇ।
ਹਾਂ।
ਚੱਕਰ ਹੋਰ ਹੈ।
ਹੁਣ ਜਿਹੜੇ ਮੇਰੇ ਭਈਏ ਨੇ ਘੜੇ ਆ।
ਪੈਸੇ ਫਸ ਜਾਂਦੇ ਇਹਨਾਂ ਦੇ, ਉਹ ਕਹਿੰਦਾ ਆਈ ਫਿਰ ਵੀ ਆਈਂ ਪੈਸੇ ਲੈਣਾ।
ਆਹੋ, ਉੱਥੇ ਔਖੀ ਹੋ ਜਾਂਦੀ ਇਹਨਾਂ ਨੂੰ।
ਉੱਥੇ ਫਸ ਜਾਂਦੇ ਆ।
ਹੁਣ ਮੇਰੇ ਪਤਾ ਕੀ ਕਰਿਆ ਭਈਏ ਨੇ? ਕਹਿੰਦਾ ਸਰਦਾਰ ਜੀ, 100 ਕੁਇੰਟਲ ਹੋ ਗਿਆ, ਹੋ ਗਿਆ 100 ਕੁਇੰਟਲ। ਲੈ ਕੇ ਗੱਲਾਂ ਪਾ ਕੇ ਮੈਂ ਕਿਰਾਏ 'ਤੇ ਕਰਾਇਆ, ਕਿਰਾਏ ਵਾਲੇ ਨੇ ਆਪਣਾ ਕਿਰਾਇਆ ਬਾਈ ਪੂਰਾ ਚਾਹੇ ਤੇਰਾ 100 ਹੋਵੇ, ਚਾਹੇ 80 ਹੋਵੇ।
ਉਹ ਤਾਂ ਲੈਣਾ ਬਾਈ ਉਹਨਾਂ ਨੇ।
80 ਹੋਇਆ।
ਹਾਂ।
ਕਹਿੰਦਾ ਸਰਦਾਰ ਜੀ, ਪੈਸੇ ਦੇ ਦਿਓ।
ਹਾਂ।
ਮੈਂ ਕਿਹਾ ਪੈਸੇ ਤਾਂ ਚੱਲ ਲੈ ਜਾ, ਤੁਸੀਂ ਕਰਿਆ ਕਿਆ ਇਹ?
ਹਾਂ।
ਅਸੀਂ ਤਾਂ ਕਿਰਾਏ 'ਤੇ ਕਰਾਇਆ ਤਾ।
ਜ਼ਿਆਦਾ ਆਪਣੇ ਹੋਵੇ।
80 ਕੁਇੰਟਲ ਦਾ ਹੋਏ ਆ। ਫਿਰ ਇੱਕ ਹੋਰ ਆ, ਗੜਾਸੇ ਵੀ ਨਹੀਂ ਬਣੇ ਹੈਗੇ। ਹਥਿਆਰ ਵੀ ਸਰਦਾਰ ਤੇ ਲੈਂਦੇ ਆ। ਹੈ ਕਾਹਦੇ ਦੱਸ ਤੁਸੀਂ ਉਹ ਹੈ।
ਜਿਹੜੇ ਪੱਕੇ ਆ ਉਹਨਾਂ ਕੋਲ ਤਾਂ ਹੈਗੇ ਆ ਆਪਣੇ ਸ਼ਸਤਰ।
ਉਹਨਾਂ ਕੋਲ ਤਾਂ ਹੈਗੇ ਆ, ਸਹੀ ਗੱਲ ਹੈ। ਹੋਰ ਬਾਈ?
ਆਇਓ ਜੀ। ਅੱਛਾ। ਲਓ ਜੀ, ਮਿਲੋ ਭਾਈ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮੈਂ ਕਿਆ ਦੇਖਦਾ?
ਮੈਂ ਕਣਕ ਦੇਖਦਾ।
ਘਾਟ ਆ ਕੋਈ?
ਨਹੀਂ, ਹੁਣ ਤਾਂ ਕੋਈ ਘਾਟ ਨਹੀਂ ਹੈਗੀ।
ਹੁਣ ਤਾਂ ਕੋਈ ਨਹੀਂ ਹੈ।
ਇੱਕ ਨੂੰ ਸੀ ਘਾਟ ਨੂੰ, ਅੱਜ ਪਾਇਆ ਨਰੇ ਜਾ। ਉਹ ਥੋੜੀ ਲੇਟ ਬੀਜੀ ਚਰੀ ਵਾਲੇ ਵਿੱਚ।
ਕੱਲ ਵੀ ਮੈਂ ਉੱਥੇ ਦੇਖੀਆਂ ਜਿੱਥੇ ਬਿੰਦੇ ਟਰਾਲੀ ਲੱਦਦਾ ਤਾਂ ਕਣਕਾਂ ਆ, ਲੱਗਿਆ ਹੋਇਆ ਮੀਂਹ।
ਮੀਂਹ ਲੱਗਿਆ ਹੋਇਆ।
ਦੇਸੀ ਘੀ ਵਾਂਗੂ ਲੱਗਿਆ।
ਦੇਸੀ ਘੀ ਵਾਂਗੂ ਲੱਗਿਆ ਸਾਰੀਆਂ ਕਣਕਾਂ ਨੂੰ ਹੈ।
ਹਾਂ।
ਆਮ ਨੇ ਨਾਲ ਦਿਖਦਾ ਜਾਤੇ।
ਆਹ ਦੇਖ ਲਓ ਬਾਈ, 4 ਤਰੀਕ ਦਾ ਇੱਥੇ ਵਿਆਹ ਤਾਂ।
ਤੇ 5 ਤਰੀਕ ਨੂੰ ਬੀਜੀ।
5, ਹਾਂ, 5 ਨੂੰ ਬੀਜੀ ਤੀ। 5 ਦੇ 5 ਮਹੀਨਾ ਹੋਇਆ।
ਜਾਂਦੇ ਹੁਣ ਧੁੱਪਾਂ ਕਰਕੇ ਕਣਕਾਂ ਦਾ ਬਹੁਤ ਫਰਕ ਹੈ।
ਹੂੰ।
ਜਿਹੜੀ ਧੁੱਪਾਂ ਪੈਂਦੀ ਨਾ, ਇਹਦੇ ਕਰਕੇ ਕਣਕ ਚੱਲ ਪਈ।
ਹਾਂ, ਚੱਲ ਪਈ ਹੁਣ।
ਵੀ ਹੁਣ ਪੈਂਦੀ ਹੈ, ਧੁੰਦੇ ਪੈਂਦੀ ਹੈ, ਜਦੋਂ ਉਧਰ ਜਾਂਦੀ ਟਾਈਮ ਨਾਲ, ਅੱਜ ਥੋੜਾ ਲੇਟ ਹੋਈ ਹੈ, ਨਹੀਂ ਕੱਲ ਬਹੁਤ ਕਾਮੀ ਧੁੱਪਾਂ ਲੱਗੀ ਹੈ।
ਰੋਕਦਾ ਤਾਂ ਇਹਨੂੰ ਕੋਰਾ ਹੀ ਆ।
ਕੋਰਾ ਹੀ ਰੋਕਦਾ।
ਉਹ ਤੋਂ ਤਾਂ ਨਹੀਂ ਕੁਛ ਕਹਿੰਦੀ।
ਉਹ ਵੀ ਬਹੁਤ ਵਧੀਆ ਰਿਹਾ। ਹੁਣ ਉਹ ਦੇਖ ਲੈ ਕਣਕ ਮੇਰੀ ਇੱਥੇ ਤੈਨੂੰ ਦਿਖਦੀ ਆ ਉਹ।
ਹਾਂ ਹਾਂ, ਆੜੀ ਅੱਡੜੀ ਆ।
ਉਹ 869 ਹੈ। ਦੇਖ ਲੈ, ਹਰੇਕ ਜਵੀ ਦੱਸਦਾ, ਕਦੇ ਕੋਈ ਦੱਸਦਾ ਕੋਈ ਨੂੰ।
ਆ ਦੇਖੋ ਬਾਈ,
869 ਹੈ, ਲੱਗੇ ਟੱਕ 'ਚ ਦੇਖਦਾ।
ਇਹ ਬਰਸੀਨ ਨਾਲ ਵੀ ਉੱਪਰ ਫਿਰਦੀ।
ਹਾਂ, ਇਹ 'ਚ ਕੁਛ ਵੀ ਨਹੀਂ, ਨਾਲੇ ਰੇਹ ਇੱਕ ਦੋ ਵਾਰੇ ਛਿੱਟਾ ਲਾਇਆ ਪਹਿਲਾਂ, ਮੁੜ ਕੇ ਮੈਂ ਹੁਣ ਰੇਹ ਵੀ ਨਹੀਂ ਪਾਇਆ ਇਹਦਾ, ਸਭ ਕੁਝ ਬੰਦ ਕਰਿਆ ਵਾ।
ਹਾਂ
ਉਹ ਤਾਂ ਮੈਨੂੰ ਮਲਕੀਤ ਸੀ ਪੁੱਛ ਜਵੀ ਬੀਜੀ ਵੀ, ਮੈਂ ਜਵੀ ਕਾਹਨੂੰ ਕਣਕ ਹੈ।
ਨਾ ਕਿੰਨਾ ਬੀਜ ਪਾਤਾ?
ਬੀਜ ਤਾਂ ਜਾਵੇਂ ਪਾਇਆ ਮੈਂ ਜਿੰਨਾ ਕੁ ਪਾਉਂਦੇ ਆ ਇਹਨੇ, ਮੈਂ 9 ਕਿਲੋ ਬੀਜ ਪਾਇਆ ਤਾ।
ਹਾਂ ਅੱਛਾ,
ਹਾਂ
45 ਕਿਲੋ ਦੇ ਹੋ ਗਿਆ ਫਿਰ।
ਹਾਂ, ਤੱਖੜੀਓ ਬਹੁਤ ਇਹ। ਔਰ ਜਸਵੀਰ ਵਾਲੇ ਦੇਖੀ 869 ਬੀਜ ਤਾਂ ਬਹੁਤ।
ਸਿੱਧੀ ਮਾਸੜ ਤੈਨੂੰ ਮੈਂ ਉੱਥੇ ਦਿਖਾ ਕੇ ਲਿਆਉਂਗਾ, ਉੱਥੇ ਮੋਟਰ ਉੱਥੇ ਰਹੋ ਤਾਂ ਜਿਹੜੀ ਤੂੰ ਕਹਿੰਦਾ ਤੱਗੀਆਂ ਰਹਿ ਗਈਆਂ, ਉੱਥੇ ਦੇਖੀ ਕਣਕ।
ਹੂੰ ਹਾਂ, ਮੈਂ ਉਹੀ ਤੈਨੂੰ ਕਹਿੰਦਾ ਵੀ ਪਹਿਲਾਂ ਨਹੀਂ ਮੂੰਹ ਲੱਗਦੀ ਹੈਗੀ ਜੀ।
ਹੂੰ।
ਹੁਣ ਆਹ ਕਣਕ ਬਹੁਤ ਕੰਮ ਦੀ ਆ, ਸਿੱਧੀ ਦੇਖਣ ਨੂੰ ਲੱਗਦੀ ਆ। ਇਹ ਦੇਖੀ ਕੱਕਣਾ ਦੇਖਣਾ ਥੱਲੇ ਤੇ।
ਡਰਿਲ ਦਾ ਮੈਨੂੰ ਕੱਲ ਕੌਣ ਦੱਸਦਾ ਤਾ, ਕਹਿੰਦਾ ਇੱਕ ਬੰਦੇ ਨੇ ਸਾਈਡ ਬੰਦ ਕਰਕੇ ਬੀਜੀ ਹੋਈ ਆ।
ਉਹ ਵੀ ਹੈਗਾ, ਠੀਕ ਹੈ।
ਡਰਿਲ ਦਾ ਨਾ ਸਾਈਡ ਬੰਦ ਕਰ ਲਿਆ ਇੱਕ।
ਹਾਂ ਯਾਰ, ਚਲੋ ਹੁਣ ਉਹਨਾਂ ਕੋਲ ਹੈਗੀ ਜ਼ਮੀਨ, ਹੁਣ ਸਾਡੇ ਪਾਸ ਉਹੀ 2 ਕਿੱਲੇ, ਜੇ ਅਸੀਂ ਕਹੀਏ ਵੀ 1 ਕਿੱਲਾ ਇੱਕ ਨਾ ਬੀਜ ਕੇ ਸਰ ਗਿਆ, ਫਿਰ ਔਖਾ ਹੋ ਜਾਂਦਾ।
ਨਹੀਂ ਕਹਿੰਦਾ ਮਾਸੜ ਉੱਥੇ ਆ ਜਾਂਦਾ ਕੰਮ।
ਜੇ ਬੰਦੇ ਤੇ ਆਹ ਯਾਰ ਤਜਰਬਾ ਉਹ ਜਿਹਨੇ ਤਜਰਬਾ ਕਰ ਲਿਆ, ਅਗਲਾ ਵੇਚ ਖੋ ਕੇ ਬੀਜ ਦਿੰਦਾ ਵੀ ਸਾਨੂੰ ਪਤਾ ਵੀ ਇੱਥੇ ਹੋ ਜਾਣੇ, ਪਹਿਲਾਂ ਪਹਿਲਾਂ ਨਹੀਂ ਮੂੰਹ ਲੱਗਣੀ ਹੈਗੀ ਫਸਲ ਫੇਰ ਬਹੁਤ ਹੈ।
ਹਾਂ ਹਾਂ ਹਾਂ,
ਹੁਣ ਉੱਥੇ ਦੇਖੇ ਨੇ ਅਸੀਂ ਜੱਗੇ ਦੇ ਬੀਜੀ ਵੀ ਸਿੱਧੀ ਉਹ ਆ ਬਥੇਰੀ।
ਸਿੱਧੀ ਉਹ ਸਾਲੀ ਦਿਲ ਕਿੱਥੇ ਫਿਰਦੀ ਆ।
ਹਾਂ, 7 ਕਿਲੋ ਬੀਜ ਪਾਇਆ ਵਾ ਦੁਆਰ ਦਾ, ਫੇਰ ਦੇਖੀ ਕਿਹੜੇ ਹਿਸਾਬ ਦਾ ਹੈ।
ਫੇਰ 14 ਕਿੱਲੋ ਹੋ ਗਿਆ, 14 ਕਿੱਲੋ ਹੋ ਗਿਆ ਕਿੱਲੇ ਦਾ।
14 ਕਿਲੋ ਹੋ ਗਿਆ ਕਿੱਲੇ ਦਾ, ਐਡਾ ਐਡਾ ਬੂਝਾ ਮਾਰੀ ਖੜੀ ਉਹ ਆਪੇ।
ਆਪੇ ਸਪੇਸ ਨਹੀਂ ਹੈ ਉੱਥੇ ਜੀ।
ਹਾਂ
ਖੁੰਝੇ ਗੁੱਡੇ ਹੋਏ ਆ, ਦੇਖੇ ਆ?
ਹਾਂ, ਗਿਰਨਾ ਯਾਰ ਸੰਗਣੀ ਆ ਫਿਰ।
ਉਹ ਗਿਰਨ ਲੱਗ ਗਏ। ਹਾਂ
ਉਹਨੇ ਜੜ ਬਣੀ ਹੋਣੀ ਕਿ ਇੱਕ ਡੱਕੇ ਦੀ ਜੜ ਨਾਲ ਕੁਛ ਵੀ ਨਹੀਂ ਕਰਨਾ ਹੈਗਾ।
ਹੂੰ ਹੂੰ
ਜਿਹੜਾ ਜਾੜਾ ਬਣਨਾ ਥੱਲੇ ਦੇ ਨਾ 8-9 ਬੂਟਿਆਂ 10 ਬੂਟਿਆਂ ਦਾ, ਉਹ ਚੀਜ਼ ਹੋਰ ਹੁੰਦੀ, ਉਹਦੀ ਮਜ਼ਬੂਤੀ ਹੋ ਜਾਂਦੀ ਹੈ।
ਹੂੰ
ਸਿੰਗਲ ਨਾਲ ਤਾਂ ਫਿਰ ਆਪਣੇ ਵਜਨ ਲਾਵੇ ਗਿਰ ਜਾਣਾ, ਕੋਈ ਜਾਨ ਨਹੀਂ ਹੈਗੀ।
ਆਪੇ ਗਿਰ ਜਾਣਾ ਥੱਲੇ ਤੇ। ਹੁਣ ਮੇਰੀ ਜਵੀ ਸਿੱਧੀ ਹੈ ਇੱਥੇ, ਉਹ ਜਾੜਾ ਬਣਾਈ ਖੜੀ ਆ।
ਹੂੰ ਹੁਣ ਆਹ ਸਾਡੇ ਵੀ ਗਿਰਦੀਆਂ ਤੱਗੀਆਂ ਉੱਥੇ ਵਿੱਚ, ਹਵਾ ਆਏ ਤੇ ਗਿਰਦੀਆਂ।
ਹੂੰ ਗਿਰਦੀਆਂ।
ਇਹ ਸੰਘਣੀ ਹੋ ਗਈ ਬਹੁਤ ਇਹ।
ਹੂੰ
ਇੱਕ ਨੇ ਉਹ ਤੇ ਜਸਵੀਰ ਦੇ ਉਹ ਸਰਬ ਜੀ ਦੇਖੀ ਕਿੰਨੀ ਸੰਘਣੀ।
ਹੂੰ ਕੱਲ ਨੂੰ
ਸਰਬ ਜੀ ਦੇ ਬੀਜੇ 55 ਕਿਲੋ ਤੋਂ ਉੱਪਰ ਪੈ ਗਿਆ, ਡਰਿੱਲ ਗੱਲ ਵੀ।
ਨਹੀਂ ਬੀਜ ਦਰ ਘੱਟ ਪਾਵੇ, ਜੋ ਜਿੱਕਣਾ ਮਰਜ਼ੀ ਕਰੇ।
ਹਾਂ ਵੀ ਪਹਿਲਾਂ ਪਹਿਲਾਂ ਹੁਣ
ਮੈਂ ਪਹਿਲਾਂ ਕਹਿੰਦਾ ਮੈਂ ਪੰਗਾ ਲੈ ਲਿਆ ਪਰਾਲੀ ਦਾ ਜਦ ਆਪਾਂ ਦੇਖਣ ਗਏ ਤੇ ਹੁਣ ਮੈਂ ਕਹਿੰਦਾ ਲੋਟ ਆ ਕੰਮ
ਹਾਂ ਹਾਂ, ਨਹੀਂ ਵਧੀਆ ਉੱਥੇ ਠੀਕ ਹੈ, ਇਹ ਤਾਂ ਚੂਹੇ ਚਾਹੇ ਜਿਹਾ ਔਖਾ ਹੁੰਦਾ ਆ।
ਮੇਲਦੀ ਆ ਹੁਣ। ਹਾਂ
ਫਿਰ ਜਿਹੜੀ ਆ ਸੁੰਡੀ ਜੀ ਪਈ ਤੀ ਆਪਣੇ ਜਿਹਨੇ ਘੱਟ ਦੀ ਹੋਰ ਪਾਸੇ ਦੇ ਬਾਹੀ ਹੈ, ਇਹ ਪਰਾਲੀ ਦੀ ਵਜ੍ਹਾ ਦੀ ਪਈ ਤੀ ਫਿਰ ਵੀ ਇੱਕਣ ਹੋ ਜਾਂਦਾ ਕਈ ਵਾਰ।
ਹਾਂ, ਹੂੰ ਹੋ ਜਾਂਦਾ ਜੀ, ਹੋ ਜਾਂਦਾ। ਜਵੀ ਦਾ ਬਥੇਰਾ ਰੇਟ ਆ ਐਤਕੀ।
ਜਵੀ ਦਾ ਵੀ ਰੇਟ ਹੈ, ਆਹ ਗੰਨਾ ਗੁੰਨਾ ਸੋਹਣਾ ਜਿਹਾ ਗਿਰਦਨ ਵਾਲੇ ਦੇਖਦੇ ਜਿੱਕਣਾ ਕਹਿੰਦੇ ਗੰਨਾ ਬੂਟਿਆਂ ਵਾਲਾ ਜਾਣਾ ਵੀ ਰੇਟ ਘਟੂਗਾ, ਪਰ ਨਹੀਂ।
ਹਾਂ ਹਾਂ, ਉਹਦਾ ਲੜਾ ਗੰਨਾ ਬੂਟਿਆਂ 'ਚ ਤਾਂ ਯਾਰ, ਕਿਹੜਾ ਗੰਨਾ ਚੱਜ ਦਾ ਕਿਸੇ ਦਾ ਨਹੀਂ।
ਹਾਂ, ਪਰ ਗਿਆ ਬੂਟੇ ਵਾਲਾ ਗੰਨਾ ਸਾਰੇ ਹੀ ਉੱਥੀ ਨੂੰ ਹੈ ਬਾਈ, ਢਾਲ ਨੂੰ ਗਿਆ ਜਿੰਨਾ ਵੀ ਗਿਆ।
ਮਗਰ ਗੇ ਲੰਘ ਗਿਆ ਹੁਣ। ਹੂੰ ਅਸੀਂ ਉਹ ਜਿਹਨੇ ਮਿੱਲ ਵਜਾਇਆ ਐ ਮਾਸੜ।
ਹੈਂ। ਚਲੋ ਉੱਥੇ ਬਰਾਬਰ ਜੀ ਆ ਗਿਆ ਨੇੜੇ ਜੇ।
ਪਰ ਭਾਈ ਮਾਸੜ ਮਿਲਨੇ ਬਹੁਤ। ਅੱਜ ਕਿੰਨੀ ਤਰੀਕ ਹੋਈ ਆ?
ਅੱਜ ਤਰੀਕ 14।
6 ਤਰੀਕ ਤੱਕ ਪੈਸੇ ਪਾਤੇ।
ਅੱਛਾ, ਖਿੱਚਦਾ ਕੰਮ ਹੈ।
ਖਿੱਚ ਤਾਂ ਦੇਖ ਲੈ ਵੀ ਤੂੰ 8 ਦਿਨ ਪਿੱਛੇ ਰਹਿ ਗਿਆ।
ਅੱਛਾ, ਆ ਬੂਟੇ ਵਾਲਾ ਤੇਰਾ ਆ ਗਏ।
ਹੋਰ।
ਅੱਛਾ।
ਹਾਂ।
ਫੇਰ ਤਾਂ ਤੂੰ ਪਰਚੀ ਦੇਖਦਾ, ਦੂਈ ਕਦ ਆਉਣੀ ਹਲੇ?
ਦੂਈ ਪਤਾ ਨਹੀਂ ਹਜੇ ਕਦ ਆਉਂਦੀ ਆ।
ਨਾਲੇ ਕਹਿੰਦੇ ਇਕੱਠੀਆਂ ਜਿਹਨੇ ਦੋ।
ਗਰੁੱਪੇ ਨਹੀਂ ਚਲਾਉਂਦੇ, ਪਤਾ ਨੀ ਕਿਆ ਕਰੀ ਜਾਂਦੇ। ਅੱਗੇ ਬੜੀ ਸਭਾ ਨੂੰ ਚਲਾਤਾ ਤਾ ਦੂਆ ਗਰੁੱਪ ਇਹਨਾਂ ਨੇ।
ਬੜੀ ਸਭਾ ਨੂੰ?
ਹਾਂ, ਮੇਰੀ ਦੂਏ ਗਰੁੱਪ ਚ ਤੀ ਪਿਛਲੀ ਵਾਰ।
ਆਹੋ, ਮੈਂ ਤਾਂ ਹੀ ਕਿਹਾ, ਕਹਿੰਦਾ ਗਰੁੱਪ ਚੱਲਦੀ ਸਾਰੇ ਆ ਜਾਣੀ ਹੈ।
ਹਾਂ, ਗਰੁੱਪੇ ਨਹੀਂ ਚਲਾਉਂਦੇ, ਪਤਾ ਨੀ ਕਿਆ ਕਰੀ ਜਾਂਦੇ ਆ। ਹੁਣ ਕਹਿੰਦੇ ਮਿੱਲ ਖੜਾਉਣਾ ਹੈ ਅੱਗੇ ਦਾ।
ਕਰਨੀ ਹੈ।
ਹਾਂ, ਸਫਾਈ ਨੂੰ ਪਤਾ ਨੀ ਕਿਆ ਦੰਦ ਭਿੱਜ ਗਏ।
ਕਿਆ ਪਤਾ ਯਾਰ, ਹੁਣ ਦੰਦੇ ਭਿੱਜੇ ਆ ਜਾਂ ਇੰਨਾ ਰਸਤ ਗੰਨਾ ਕੱਢਤਾ ਉਹਨੇ। ਗੰਨਾ ਵੀ ਵੱਧਤਾ ਹੈ ਜੀ।
5000 ਹਜੇ, 5000 ਪਰਚੀ ਘਟੀ ਹੈ, ਮੰਨ ਲਾ ਤੂੰ।
ਗੰਨਾ ਵੀ ਵੱਧਤਾ, ਉਹ ਵੀ ਗੰਨਾ ਤਕੜਾ ਦਾ। ਹੁਣ ਉਹ ਗੰਨਾ ਮੈਨੂੰ ਉਰੇ ਦਿਖਦਾ ਖੜਾ।
ਹਾਂ, ਕਿਰਨ ਦਾ।
ਅੜਿਆ ਖੜਾ।
ਉਹ ਟਾਲ ਵਾਲਾ।
ਹੈ?
88 ਆ।
ਅੱਛਾ, 88 ਉਹ ਗੰਨਾ ਵਾ ਤਕੜਾ, ਤਾਂ ਹੀ ਆਗ ਹਰਾ ਉਹਦਾ।
88 ਦਾ ਕੱਲ ਮੈਂ ਜੱਗੂ ਦਾ ਦੇਖਿਆ ਉੱਥੇ।
ਹਾਂ।
ਮਾੜਾ ਕੋਠੇ ਕੋਠੇ ਜਿੱਡਾ ਗੰਨਾ ਸਾਲਾ।
ਇੱਕ ਨੇ ਉਹ ਵੀ ਬਹੁਤ ਬੜਾ ਬਾਈ, ਕੋਠੇ ਜਿੱਡਾ ਹੀ ਗੰਨਾ।
ਭਾਈ ਉਹਦੇ ਬਾਪੂ ਵੀ ਨਹੀਂ ਨਿਕਲਿਆ ਹੈਗਾ, ਐਵੇਂ ਕਹਿ ਦਈਏ ਆਪਾਂ।
ਅੱਛਾ।
ਉੱਥੇ ਹੀ ਵੜਿਆ ਰਿਹਾ ਗੰਨੇ 'ਚ ਸਾਰੀ ਰੋਈ।
ਨਹੀਂ, ਇੱਕ ਨੇ ਆ ਫਸਲ ਵਧੀਆ, ਜਿੰਨੀ ਵੀ ਹੈਗੀ ਨਾ ਫਸਲ, ਹੁਣ 3-4 ਸਾਲ ਹੋ ਗਏ, ਬਹੁਤ ਵਧੀਆ।
ਹਾਂ।
ਵੀ ਐਤਕੀਂ ਚੱਲ ਧਾਨਾਂ ਨੇ ਥੋੜਾ ਜਿਹਾ ਵਿਕਣ ਵਿੱਚ ਤੰਗੀ ਹੋਈ ਹੈ।
ਨਹੀਂ, ਲੋਟ ਆ ਕੰਮ।
ਤਾਂ ਫਸਲ ਵਿਕਣ 'ਚ ਵੀ ਸਾਰੀ ਠੀਕ ਰਹੀ ਹੈ, ਜਿੰਨੀ ਵੀ ਹੈਗੀ ਤੀ।
ਐਤਕੀ ਤਾਂ ਸਲਾਣਾ ਹੀ ਬਣਿਆ ਹੋਇਆ ਇਹ ਪੈਸਿਆਂ ਦੇ ਹਿਸਾਬ 'ਚ। ਅੱਗੇ ਵੀ ਚੱਲ ਆਉਂਦੇ, ਅੱਗੇ ਆਏ ਆ ਮਾਸੜ, ਮਹੀਨਾ ਪਿੱਛੇ ਚੱਲਦਾ। ਐਤਕੀ ਤਾਂ ਉੱਪਰ ਚੜਿਆ ਆਉਂਦਾ।
ਨਹੀਂ, ਠੀਕ ਹੈ, ਚਾਹੀਦਾ ਵੀ ਇੱਕਣੇ ਆ।
ਹਾਂ।
ਜੇ ਇੱਕਣਾ ਉੱਪਰ ਚੜੂਗੀ ਗਾਹਾਂ ਨੂੰ ਗੰਨਾ ਵੀ ਅਗਲਾ ਤਾਂ ਹੀ ਬੀਜਦਾ।
ਹਾਂ।
ਸਮਝਿਆ? ਹੁਣ ਤੇਰੇ ਸਾਹਮਣੇ ਧਾਨਾਂ ਨੂੰ ਕਿਹਨੇ ਪੁੱਛਿਆ? ਇਹੀ ਚੀਜ਼ਾਂ ਫਿਰ ਇਹਨਾਂ ਬੰਦ ਕਰ ਦਿੰਦੇ, ਕਣਕ ਧਾਨਾਂ ਜ਼ਰੂਰ ਬੀਜਣਾ, ਅਗਲਿਆਂ ਨੂੰ ਵੀ ਖਾਣੇ ਜੋਗੇ ਬੀਜਣੇ।
ਇੰਨੇ ਮਾੜਾ ਧਾਨਾਂ ਦੀ ਵੀ ਤਾਂ ਇੰਨੇ ਕੁ ਟਾਈਮ ਨਾਲੇ ਆ ਜਾਂਦੇ। 10 ਕੁ ਦਿਨ ਤਾਂ ਲੈ ਲੈਂਦੇ ਉਹ ਵੀ।
ਇੰਨਾ ਟਾਈਮ ਤਾਂ ਲੈ ਲੈਂਦੇ ਬਾਈ।
ਹਾਂ, 10 ਕੁ ਦਿਨ ਚ ਇਹ ਆ ਗਏ।
ਹਾਂ।
ਚਲੋ ਵਧੀਆ।
ਚਾਹੀਦਾ ਇੱਕਣੇ ਪੈਸੇ ਚਾਹੀਦੇ, ਤਾਂ ਹੀ ਫਿਰ ਫਸਲ ਗਾਹਾਂ ਨੂੰ ਜ਼ਿਮੀਂਦਾਰ ਬੀਜਦਾ। ਇਹ ਤਾਂ ਗੌਰਮੈਂਟ ਦੇ ਹੱਥ ਵਿੱਚ ਹੈ, ਜਿਹੜੀ ਚੀਜ਼ ਘਟਦੀ ਦਿਖਦੀ ਹੈ, ਉਹਦਾ ਰੇਟ ਵਧਾ ਦੇ, ਫਸਲ ਗਾਹਾਂ ਨੂੰ ਆਪੇ ਵੱਧ ਜਾਂਦੀ ਹੈ।
ਮਾੜਾ ਕਣਕ ਕਿੰਨੀ ਕੁ ਪਈ ਤੇਰੇ ਕੋਲ?
ਹੈਂ?
ਕਣਕ ਕਿੰਨੀ ਕੁ ਪਈ ਆ?
ਮੈਂ ਤਾਂ 5 ਕੁਇੰਟਲ ਵੱਧੀ ਪਈ ਮੇਰੇ ਕੋਲ।
ਅੱਛਾ।
ਬਾਕੀ 4 ਕੁਇੰਟਲ ਦੂਏ ਪਾਸੇ ਹੋਣੀ, ਖਾਣੇ ਵਾਲੇ ਢੋਲ 'ਚ ਪਈ। ਆਹ ਤਾਂ ਹੁਣ ਮੱਕੀ ਵਿੱਚ ਚੱਲੀ ਜਾਂਦੀ ਆ, ਉਹ ਚਾਰ ਤਾਂ ਨਹੀਂ ਖਾ ਹੋਣੀ ਹੈਗੀ। ਪਰ ਮੇਰੇ ਹੁਣ ਇੱਧਰ ਵਿਆਹ ਵੂਹ 'ਚ ਕੰਮ ਆ ਜਾਣੀ ਨਾ।
ਆਹੋ, ਤੁਹਾਡੇ ਵਿਆਹ ਭਾਈ।
ਹਾਂ, ਹੁਣ ਉਹਨਾਂ ਨੇ ਇੰਨਾ ਮਹਿੰਗਾ ਆਟਾ ਕਿੱਥੇ ਜਾਣਾ। ਜਿਹਦੇ ਪਿਆ ਲੈਣਾ ਮੈਂ ਚੱਕੀ ਪਰ ਉਹਦੀ।
ਅੱਛਾ। ਨਾ ਠੀਕ ਆ।
ਇੰਨਾ ਲੰਘ ਜਾਣਾ। ਅੱਗੇ ਰੱਖਦੇ ਹੁੰਦੇ ਤੇ ਅੱਗੇ ਮੈਂ 20 ਕੁਇੰਟਲ ਰੱਖ ਲੈਂਦਾ ਤਾ। ਦੋ ਢੋਲ ਪਏ ਆ ਖਾਲੀ, ਚਵਾਰੇ 'ਚ ਪਏ ਆ, ਇੱਕ ਨੇ ਵਿੱਚ ਤਾਂ ਨਹੀਂ ਹੈਗੇ।
ਜੇ ਕਣਕ ਰੱਖ ਲੈਂਦੇ।
ਕਣਕ ਰੱਖ ਲੈਂਦੇ ਆ, ਹੁਣ ਰੱਖਦੇ ਤੈਨੂੰ ਮੈਂ ਦੱਸਦਾ, ਬਥੇਰੀ ਰੱਖੀ ਐ।
ਇਹ ਜੂਆ ਹੈ ਨਾ।
ਹਾਂ, ਉਹ ਫਿਰ 100 ਕੁ ਰੁਪਈਆ ਮਹਿੰਗੀ ਵਿਕਦੀ ਰਹੀ ਹੈ।
ਹਾਂ।
100 ਨੂੰ ਅਸੀਂ ਹੁਣ 1000 ਰੁਪਈਆ ਮਿਲਦਾ ਤਾ। ਜੇ ਸਾਲ ਕਣਕ ਰੱਖ ਕੇ ਵੇਚੀ ਵੀ 1000 ਰੁਪਈਆ ਮਿਲਣਾ, ਰਾਖੀ ਵੀ ਰੱਖਣੀ।
ਰੱਖੋ, ਦਵਾਈ ਪਾਓ।
ਕਦੇ ਕੁਛ ਕਰ, ਖੇਚਲ ਵੀ ਤੀ, ਢੋਲ ਵੀ ਤੇ ਕੱਢ, ਫੇਰ ਲੱਦ ਦੁਬਾਰੇ, ਫੇਰ ਪਾ ਢੋਲ 'ਚ। ਚੱਲ 1000 ਨੂੰ ਵੀ ਅਸੀਂ ਕਹਿੰਦੇ ਵੀ ਬਚਦਾ। ਫੇਰ ਬਰਾਬਰ ਆ ਗਿਆ ਕੰਮ, ਫੇਰ ਬੰਦ ਕਰਤੀ। ਹੁਣ 2-3 ਸਾਲ ਹੋ ਗਏ ਰੱਖੇ ਹੋਣੇ, 5 ਕੁਇੰਟਲ ਵਧੀ ਰੱਖੀ ਦੀ ਆ। ਆ ਤਾਂ ਐਤਕੀਂ ਰੇਟ ਚਮਕ ਗਿਆ।
ਐਤਕੀ ਬਹੁਤ ਧੰਨ ਧੰਨ ਕਰਾਈ ਵੀ ਰੇਟ ਨੇ।
ਹੁਣ ਜਿਹਨੇ ਰੱਖੀ ਵੀ ਤੀ ਉਹ ਵੀ ਵੇਚ ਬੈਠੇ ਪਹਿਲਾਂ, 2700-2800 ਨੂੰ ਵੇਚ ਲਓ, ਜਦ ਉਹਨੂੰ 2700-2800 ਬਹੁਤ ਆ।
ਹਾਂ, ਵੀ ਰੇਟ ਚੜ ਗਿਆ ਓਏ।
ਹਾਂ।
ਐ ਨਹੀਂ ਤਾਂ ਪਤਾ ਵੀ ਸਾਲੇ 3500 ਵੀ 3600 ਆ। 36, ਜੇ ਮੰਨ ਲਾ ਕਣਕ 3600 ਆ, ਤਾਂ ਆਟਾ ਤਾਂ 40-42 ਰੁਪਏ ਹੋਊਗਾ।
ਉਦਣ ਖਬਰਾਂ 'ਚ ਦੱਸਦੇ ਕਹਿੰਦੇ ਜੀ 35 ਰੁਪਏ ਕਣਕ ਵਿਕ ਰਹੀ ਹੈ, 38 ਰੁਪਏ ਆਟਾ ਹੈ। ਹੁਣ ਤਾਂ 40 ਹੋ ਗਿਆ ਹੁਣ।
ਖਾ ਲਓ। ਐਂ ਚ ਕਿਲੋ ਆਟਾ ਤਾਂ ਪਰੇਤਣ ਨੂੰ ਲੱਗ ਜਾਂਦਾ।
ਹੈ ਮਾਸੜ?
ਉਹ ਇਹ ਆਪਾਂ ਨਹੀਂ ਕਰਦੇ ਹੈਗੇ।
ਨਾ, ਉਹ ਹਾਂ, ਜਿਹਨੇ ਵਿਚਾਰੇ ਨੇ ਮੁੱਲ ਲੈਣਾ।
ਆਪਣੇ ਕਰਦਾ। ਮੁੱਲ ਲੈ ਕੇ ਕਰਦਾ ਨਾ, ਉਹਨੂੰ ਪੁੱਛ ਕੇ ਦੇਖ ਕਿੱਕਣਾ ਆਟਾ ਸਾਂਭਿਆ ਜਾਂਦਾ। ਉਹ ਤਾਂ ਰੋਟੀਆਂ ਵੀ ਗਿਣ ਕੇ ਪਕਾਉਂਦੇ ਵੀ ਇੱਕ ਦੋ ਘੱਟੇ ਖਾ ਲਓ ਹੁਣ।
ਨਾ, ਦੂਆ ਦੰਦੇ ਹੋਣੇ ਆ। ਆਹ ਜਿਹੜੀ ਆਉਂਦੀ ਹੈ 2 ਰੁਪਏ ਵਾਲੀ ਕਹਿੰਦੇ ਜਿਹਨੂੰ, ਇਹ ਵੀ ਨਹੀਂ ਮੈਂ ਤਾਂ ਦੇਖੀ ਗੱਡੀ ਜੀ ਆਈ।
ਮੈਂ ਨਹੀਂ ਕਹਿੰਦਾ, ਹੁਣ ਤਾਂ ਲੌਸਮੈਂਟ ਹੀ ਹੋਣੀ। ਇਹ ਕਿਹੜੇ ਚੋਰੀ ਵਿਕਣੀ ਹੈ, ਇਹ ਤਾਂ ਲੌਸਮੈਂਟ ਹੋ ਕੇ ਵਿਕਦੀ ਹੈ।
ਆਹੋ, ਇਹ ਵੀ ਆ।
ਜਾਂ ਲੌਸਮੈਂਟ ਹੋਣੀ ਜ਼ਿਆਦਾ। ਵੀ ਇਹ ਵੀ ਬੰਦ ਹੋਈ ਵੀ ਹੈ। ਉਹ ਵੀ ਹੁਣ ਜੇ ਤਾਂ ਕਣਕ ਸਸਤੀ ਹੁੰਦੀ, ਫੇਰ ਤਾਂ ਉਹਨਾਂ ਨੇ ਦੇਣੀ ਦੀ ਉਹ।
ਮਾੜੇ ਚੜ੍ਹ ਕਾਹਤੇ ਗਿਆ ਰੇਟ ਇੰਨਾ ਯਾਰ?
ਕਿਆ ਪਤਾ ਕਿਆ ਗੱਲਬਾਤ ਹੈ।
ਕੋਈ ਵਜ੍ਹਾ ਹੀ ਹੁੰਦੀ ਆ ਵੀ ਚੱਲ ਕੋਈ ਪਿਛਲੀ ਵਾਰ ਕੋਈ ਉਹ ਹੋ ਗਈ ਅਣਹੋਣੀ ਵੀ ਕਣਕ ਹੋਈ ਨਹੀਂ ਇੰਨੀ।
ਮੋਦੀ ਦੇ ਬਿਆਨ ਤਾਂ ਆਈ ਜਾਂਦੇ, ਕਹਿੰਦੇ ਗਾਹਾਂ ਨੂੰ ਕਣਕ ਨਹੀਂ ਖਰੀਦੀ, ਨਾ ਪਈ ਭੰਡਾਰ ਪਿਆ।
ਕਿੱਥੇ ਹੈਗਾ ਭੰਡਾਰ ਤੇਰਾ?
ਪਤਾ ਹੀ ਨਹੀਂ ਕਿੱਥੇ ਭੰਡਾਰ ਪਿਆ ਹੁਣ। ਕਣਕ ਦਾ ਦਿਲ ਕਿਹੜੇ ਹਿਸਾਬ ਮਹਿੰਗੀ ਹੋਈ ਵੀ।
ਜਿਹੜੀ ਚੀਜ਼ ਉਹ ਹੋਵੇ ਮਾਸੜ, ਉਹੀ ਮਹਿੰਗੀ ਹੁੰਦੀ ਆ।
ਇਹ ਪਹਿਲਾਂ ਦਾ ਹੀ ਹੈ। ਇਹ ਦੇਖ ਲੈ ਹੁਣ ਜ਼ਿਮੀਂਦਾਰ ਕੋਲ ਤੇ ਚਲੀ ਗਈ, ਵਪਾਰੀ ਕੋਲ ਜਾ ਕੇ ਮਹਿੰਗੀ ਹੋ ਗਈ।
ਹਾਂ, ਸਰੋਂ ਦੇਖ ਲੈ ਇੱਕ ਵਾਰ।
ਆਲੂ ਹੋਣੇ ਆ, ਜ਼ਿਮੀਂਦਾਰ ਕੋਲ ਸਸਤੇ ਹੋਣੇ ਆ, ਵਪਾਰੀ ਨੇ ਸਾਰੇ ਭਰ ਲੈਣੇ, ਫਿਰ ਉਹ ਮਹਿੰਗੇ ਹੋ ਜਾਂਦੇ ਜਾ ਕੇ। ਇੱਕਣੇ ਪਿਆਜ਼ ਹੈ, ਕੋਈ ਵੀ ਚੀਜ਼ ਹੈ।
ਮੈਂ ਕਹਿੰਦਾ ਮਾਸੜ ਆਪਣੇ ਵਰਗਿਆਂ ਨੂੰ ਲਾਲਚ ਦਿੰਦੇ ਆ ਵੀ ਇਹ ਮੰਡੀ 'ਚ ਸਿੱਟੇ ਹੀ ਨਾ, ਰੱਖੇ ਇਹ।
ਉਹ ਰੱਖੇ ਤੇ ਸਾਡੇ ਤਾਂ ਬਚਦਾ ਹੀ ਨਹੀਂ, ਸੁੱਸੀ ਖਾ ਲੈਂਦੀ ਪਹਿਲਾਂ ਤਾਂ, ਕਿੰਨਾ ਕੁ ਸਾਂਭੀ ਜਾਵੇ।
ਨਹੀਂ, ਉਹ ਗੱਲ ਕਰਦਾ ਮੈਂ।
ਰੇਟ ਨਹੀਂ ਤਾਂ ਸਾਨੂੰ ਮਿਲਦਾ ਹੈਗਾ। ਆਹ ਤਾਂ ਹੁਣ ਪਤਾ ਨਹੀਂ ਕਿਹੜੇ ਹਿਸਾਬ ਦਾ ਰੇਟ ਵੱਧ ਗਿਆ।
ਆਹੋ।
3-4 ਸਾਲ ਤਾਂ ਹੋ ਗਏ ਰੇਟ ਬਰਾਬਰ ਹੈ, ਹੁਣ ਤੱਕ ਵਧਿਆ ਨਹੀਂ ਹੈਗਾ। ਅਸੀਂ ਰੱਖਦੇ ਵੀ ਨਹੀਂ ਹੈਗੇ, ਸਾਨੂੰ ਪਤਾ ਵੀ ਰੇਟ ਵੱਧਦਾ ਵੀ ਨਹੀਂ।
ਐਤਕੀ ਤੂੜੀ ਦੇ ਲਓ।
ਹਾਂ, ਹੁਣ ਤੂੜੀ ਦੇ ਉਹ ਜੱਗੇ ਨੇ ਗੋਦਾਮ ਭਰੇ ਪਏ ਆ।
ਚਮਕੀ ਹੋਣੀ। ਹਾਂ।
ਪਹਿਲਾਂ ਵੇਚਦਾ ਰਿਹਾ 1000, 1300 ਨੂੰ ਵੇਚ ਆਇਆ ਉਹ ਤੂੜੀ।
1300 ਨੂੰ ਵੇਚੀ ਪਿਛਲੀ ਵਾਰ।
1300 ਨੂੰ ਵੇਚ ਆਇਆ, ਹੁਣ ਦੇਖ ਲੈ, ਹੁਣ ਖਾਲੀ ਹੈ। ਹੁਣ ਅੱਧੋਂ ਨੂੰ ਕਹਿੰਦਾ ਹੈਂ?
3-400 ਨੂੰ ਹੋਣੀ ਹੁਣ ਤਾਂ। ਘਰਾਂ ਪਜਾਈ ਵੀ।
ਕਹਿੰਦਾ 600 ਨੂੰ ਗੇਰਨ ਚੱਲਿਆ। ਮੈਨੂੰ ਵੀਡੀਓ ਵੀ ਬਣਾਈ ਤੀ, ਕਹਿੰਦਾ ਮੈਂ ਜੇ ਕਿਸੇ ਨੇ ਲਿਜਾਣੀ ਮੈਂ 600 ਨੂੰ ਪਹੁੰਚ ਕਰ ਦੂੰਗਾ। 50 ਕਿਲੋਮੀਟਰ ਤੱਕ ਕਹਿੰਦਾ ਪਹੁੰਚ ਕਰ ਦੇਣਾ।
ਅੱਛਾ, 50 ਕਿਲੋਮੀਟਰ।
ਹੁਣ ਉਹ ਪਤਾ ਨਹੀਂ ਕਿਹਦੇ ਛੱਡਣ ਗਿਆ ਹੋਣਾ, 600 ਨੂੰ ਕਹਿੰਦਾ ਛੱਡ ਕੇ ਆਉਣੀ ਆ।
ਅੱਛਾ।
ਭਰ ਕੇ ਆਪੇ ਆਪਣੇ ਟਰੈਕਟਰ ਅਗਲੇ ਤਾਰ ਕੇ ਆਉਣੇ ਘਰ ਅੰਦਰ ਪਾ ਕੇ।
ਚਲੋ ਭਾਈ, ਚੱਲੀ ਜਾਣੇ।
ਜਾਣੀ ਰੇਟ ਘੱਟ ਹੈ ਹੁਣ।
ਤੂੜੀ ਡਾਊਨ ਆ।
ਹਾਂ।
ਕਣਕ ਇੱਕ ਚੀਜ਼ ਤਾਂ ਰਹਿੰਦੀ ਉਹ ਉੱਪਰ।
ਵਧੀ ਵੀ ਆ ਹੁਣ। ਪਤਾ ਗਾਹਕ ਦਾ ਕਹਿੰਦੇ ਨੇ ਮੌਤ ਦਾ ਪਤਾ ਨਹੀਂ ਕਦ ਆ ਜਾਣੀ।
ਹਾਂ।
ਉਹ ਦੁਕਾਨ ਵਿੱਚ ਬੰਦਾ ਬੈਠਾ ਕਹਿੰਦਾ ਵਿਹਲਾ ਦਾ ਕਹਿੰਦਾ ਪਤਾ ਨਹੀਂ ਗਾਹਕ ਨੇ ਕਦ ਆ ਜਾਣਾ, ਗਾਹਕ ਦਾ ਕਿਆ ਪਤਾ ਕਦ ਆ ਜਾਵੇ।
ਹਾਂ।
ਇੱਕ ਨੇ ਕਹਿੰਦੇ ਮੌਤ ਦਾ ਪਤਾ ਨਹੀਂ ਕਦ ਆ ਜਾਣਾ, ਰੇਟ ਦਾ।
ਆਹੋ, ਦੁਕਾਨ 'ਚ ਬੈਠਾ ਤੂੰ ਆਵੇ ਨਾ ਕੋਈ 2 ਘੰਟੇ ਨਾ ਆਵੇ।
ਹਾਂ, ਆ ਜਾਵੇ ਤੂੰ ਮਾੜਾ ਜਿਹਾ ਬਾਹਰ ਨਿਕਲ ਜਦੇ ਆ।
ਜਦੇ ਆ ਜਾਣਾ।
ਵੀ ਇਹ ਨਹੀਂ ਪਤਾ ਲੱਗਦਾ।
ਇਹ ਬਾਈ ਗੱਲਾਂ ਸੱਚੀਆਂ ਹੁੰਦੀਆਂ, ਦੇਖੀਆਂ ਅਸੀਂ।
ਨਹੀਂ ਦੇਖੀਆਂ।
ਹਾਂ, ਇਹ ਬਸ।
ਜ਼ਿਆਦਾ ਗੱਲ ਹੋ ਜਾਂਦੀ ਨਾ ਵਰਤਦੀ ਹੈ।
ਹਾਂ।
ਫੇਰ ਪਤਾ ਲੱਗਦਾ ਵੀ ਬਾਕੀ ਕਹਾਣੀ ਜਿਹੜੀਆਂ ਸਿਆਣੇ ਦੇ ਬਣਾਈਆਂ ਬੰਦੇ ਨੇ ਕਹਾਵਤਾਂ ਸਹੀ ਹੈ। ਹਾਂ ਜੀ। ਵੀ ਇੱਕਣਾ ਚੱਲੀ ਜਾਂਦਾ ਕੰਮ।
ਚੱਲੀ ਜਾਂਦਾ। ਚਲੋ ਬਾਈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।